ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਤਰਨ ਤਾਰਨ ਸਾਹਿਬ। ਆਪ ਜੀ ਦਰਸ਼ਨ ਕਰ ਸਕਦੇ ਹੋ ਜੀ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਮਹਾਰਾਜ ਦਾ ਸਥਾਨ ਆ। ਦੱਸੋ ਭਾਜੀ, ਕਿੱਦਾਂ ਲੱਗ ਰਿਹਾ ਤੁਹਾਨੂੰ ਆ ਕੇ?
ਬਹੁਤ ਵਧੀਆ ਨਜ਼ਾਰਾ ਲੱਗ ਰਿਹਾ, ਬਹੁਤ ਹੀ ਮਜ਼ਾ ਆਉਣ ਡਿਆ ਵਾ। ਦੇਖੋ ਜੀ, ਅਸੀਂ ਸਵੇਰੇ 9 ਵਜੇ ਘਰੋਂ ਨਿਕਲੇ ਹਾਂ ਬਾਹਰ, ਅਸੀਂ ਤਰਨ ਤਾਰਨ ਗੁਰਦੁਆਰੇ ਆਏ ਹਾਂ। ਬਹੁਤ ਆਨੰਦ ਆ ਰਿਹਾ, ਮੌਸਮ ਬਹੁਤ ਵਧੀਆ ਹੈ। ਵੇਖੋ, ਜਿੱਥੇ ਮਰਜ਼ੀ ਖਲੋਵੋ, ਕੋਈ ਗਰਮੀ ਨਹੀਂ। ਬਹੁਤ ਨਜ਼ਾਰਾ ਵੇ, ਗੁਰਬਾਣੀਆਂ ਸੁਣ ਸਕਦੇ, ਬਹੁਤ ਸ਼ਾਨਦਾਰ ਨਜ਼ਾਰੇ, ਪਬਲਿਕ ਬਹੁਤ, ਦੁਨੀਆ ਬਹੁਤ ਆਈ ਹੈ। ਬਾਕੀ ਵੇਖੋ ਜੀ ਸਰੋਵਰ, ਬਹੁਤ ਵਧੀਆ ਨਜ਼ਾਰਾ, ਬਹੁਤ ਹੀ ਆਨੰਦ ਆ ਰਿਹਾ ਸਾਨੂੰ ਇੱਥੇ। ਪਬਲਿਕ ਤੇ ਜਨਤਾ ਤੁਸੀਂ ਦੇਖਦੇ ਕਿੰਨੀ ਆ ਹਰ ਜਗ੍ਹਾ 'ਚ। ਵਾਰ ਵੀ ਸੰਡੇ ਐਤਵਾਰ, ਬਹੁਤ ਘੱਟ ਚਾਂਸ ਅਸੀਂ ਸੰਡੇ ਦਿਨ ਆਉਂਦੇ ਹਾਂ। ਅੱਜ ਅਸੀਂ ਛੁੱਟੀ ਕਰਕੇ ਆਏ ਹਾਂ ਕੰਮ ਦੀ ਬੇਸ਼ੱਕ। ਬਹੁਤ ਮਜ਼ਾ ਆ ਰਿਹਾ ਵਾ। ਖਾਸ ਕਰ ਮੌਸਮ ਜਿਹੜਾ ਬਣਿਆ, ਬਹੁਤ ਹੀ ਸ਼ਾਨਦਾਰ ਨਜ਼ਾਰਾ ਨਾਲ ਗੁਰੂ
ਬਹੁਤ ਹੀ ਵਧੀਆ ਦੇਖ ਸਕਦੇ ਜੀ ਮਹਾਰਾਜ ਦਾ ਸਰੋਵਰ ਦਾ ਦ੍ਰਿਸ਼। ਬਾਕੀ ਮੁੰਡੇ ਨੂੰ ਪੁੱਛਦੇ ਆ, ਅੱਜ ਦੂਜੀ ਵਾਰੀ ਆਇਆ ਸਾਡੇ ਨਾਲ, ਤੇ ਪੁੱਛਦੇ ਮੁੰਡੇ ਨੂੰ। ਹਾਂਜੀ ਭਾਜੀ, ਕਿੱਦਾਂ ਲੱਗਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ, ਦੂਜੀ ਵਾਰੀ ਐਂ ਲੱਗ ਰਿਹਾ। ਅੱਜ ਤੋਂ ਪਹਿਲਾਂ ਮੈਂ ਤੁਹਾਡਾ 7-8 ਸਾਲ ਪਹਿਲਾਂ ਵੀ ਆਇਆ, ਮੈਨੂੰ ਯਾਦ ਆ।
ਹਾਂਜੀ ਹਾਂਜੀ।
ਲੇਕਿਨ ਜੋ ਅੱਜ ਨਜ਼ਾਰਾ ਵਾ, ਬਹੁਤ ਹੀ ਵਧੀਆ, ਖਾਸ ਕਰ ਮੌਸਮ ਦੇ ਹਿਸਾਬ ਨਾਲ ਦੇਖੋ ਤੁਸੀਂ।
ਮੌਸਮ ਬਹੁਤ ਵਧੀਆ ਆ।
ਮੌਸਮ ਤਾਂ ਹੀ ਤੇ ਮਜ਼ਾ ਵਾ ਅੱਜ।
ਹਾਂਜੀ ਹਾਂਜੀ।
ਤੇ ਮੈਂ ਚਾਹੁੰਦਾ ਇਹ ਹਮੇਸ਼ਾ ਹੀ ਆਉਂਦੇ ਰਹੀਏ, ਦਰਸ਼ਨ ਕਰ, ਰੋਜ਼ ਆਈਏ ਬੇਸ਼ੱਕ ਸਾਡੇ।
ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਵਧੀਆ ਲੱਗਾ ਤੇ
ਬਹੁਤ ਮਹਾਰਾਜ ਨਜ਼ਾਰਾ, ਮੈਂ ਕਹਿੰਦਾ ਸਾਡੇ ਪਿੰਡ ਵੀ ਭਾਈ ਇੱਦਾਂ ਨਜ਼ਾਰਾ ਨਹੀਂ ਗਾ।
ਪਿੰਡ ਤੁਹਾਡਾ ਕਿਹੜਾ ਹੈਗਾ?
ਹਿਮਾਚਲ ਕੋਲ ਜੀ।
ਹਿਮਾਚਲ। ਹਾਂ, ਬਾਕੀ ਇਹ ਵੀ ਚਲੋ ਵਧੀਆ, ਮਹਾਰਾਜ ਘਰ ਆਇਆ ਕਰੋ, ਦਰਸ਼ਨ ਦੀਦਾਰ ਕਰਿਆ ਕਰੋ ਮਹਾਰਾਜ ਦੇ ਤੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰੋ ਮਹਾਰਾਜ ਦੇ ਘਰ ਆ ਕੇ।
ਤੁਹਾਡੀ ਕਿਰਪਾ, ਮਹਾਰਾਜ ਲੈ ਗਿਆ, ਤੁਸੀਂ ਸਾਨੂੰ ਦਰਸ਼ਨ ਕਰਾਏ।
ਮੈਂ ਕੌਣ ਹੈ ਮਹਾਰਾਜ, ਮਾਲਕ ਲਿਆਉਣ ਵਾਲਾ।
ਹਾਂਜੀ ਜੀ, ਬਹੁਤ ਵਧੀਆ।
ਬਾਕੀ ਇਹ ਦਰਸ਼ਨ ਕਰੋ ਸੰਗਤਾਂ ਦੇ। ਦੇਖ ਜੀ ਨਿਸ਼ਾਨ ਸਾਹਿਬ ਮਹਾਰਾਜ ਦਾ, ਸੰਗਤਾਂ ਪੂਰੀ ਹੁੰਮ ਹੁਮਾ ਕੇ ਆ ਰਹੀਆਂ ਨੇ। ਤੇ
ਪੂਰਾ ਆਂਡਾ ਵਾ, ਘਰ ਜਾਣ ਨੂੰ ਜੀ ਨਹੀਂ ਕਰਦਾ। ਸਵੇਰ ਦੇ ਅਸੀਂ 11 ਵਜੇ ਆਏ ਹਾਂ, ਘਰ ਫੋਨ ਕਿੰਨੇ ਆਏ ਤਿੰਨ ਚਾਰ, ਅਸੀਂ ਕਿਹਾ ਜੀ ਬਹੁਤ ਵਧੀਆ ਜਗ੍ਹਾ, ਅਸੀਂ ਨਹੀਂ ਸ਼ਾਮ ਨੂੰ 5 ਵਜੇ ਪਹਿਲਾਂ ਘਰ ਨਹੀਂ ਟਾਈਮ ਹੀ ਕਰਤਾ, ਨਜ਼ਾਰਾ ਬਹੁਤ ਵਧੀਆ।
ਅੱਜ ਤੁਸੀਂ ਬਹੁਤ ਦਿਨਾਂ ਬਾਅਦ ਆਏ ਨਾ।
ਅਸੀਂ ਕਹਿਣਾ ਤਾਂ ਬਾਈ 7-8 ਸਾਲਾਂ ਬਾਅਦ ਆਏ ਆਪਾਂ।
ਬਹੁਤ ਚੇਂਜ ਹੋ ਗਿਆ ਨਾ ਵਿੱਚੋਂ।
ਬਹੁਤ ਨਜ਼ਾਰਾ।
ਪਹਿਲਾਂ ਉਹ ਟੁੱਟਾ ਹੋਇਆ ਸੀ, ਇਹਨਾਂ ਨੇ ਹੁਣ ਬਣਾ ਦਿੱਤਾ ਵੀ, ਦਰਸ਼ਨ ਡਿਓਢੀ ਬਣਾਤੀ ਇਹਨਾਂ ਨੇ, ਪਰ ਟੁੱਟੀ ਹੋਈ ਸੀ।
ਸਭ ਬਣਾਉਣਾ ਹੀ ਪੈਣਾ।
ਕਰ ਲੈਂਦੇ ਮਹਾਰਾਜ ਦੇ।
ਇੱਥੇ ਚੂੜਾ ਛਕਦੇ ਵੀਡੀਓ ਬਣਾਈ। ਦੋ ਤਿੰਨ ਵਾਰੀ ਪਹਿਲਾਂ ਖਾ ਚੁੱਕਾ ਮੁੰਡਾ ਇਹ। ਸਵਾਦ ਹੀ ਬੜਾ ਲੱਗਦਾ। 7-8 ਸਾਲ ਬਾਅਦ ਆਇਆ ਤੇ ਪਰ ਕਹਿੰਦਾ ਦੇਗ ਦੋ ਤਿੰਨ ਵਾਰੀ ਛਕਣੀ। ਮੈਂ ਛਕੋ ਭਾਜੀ, ਜਿੰਨੀ ਮਰਜ਼ੀ। ਬਹੁਤ ਵਧੀਆ ਦੇਗ ਲੱਗਦੀ ਹੈ। ਦੇਖ ਸਕਦੇ ਬਾਕੀ ਮੁੰਡਾ।
ਤੇਲ ਦਾ ਪਾਇਆ ਤੂੰ।
ਬੋਲ। ਮੱਛੀਆਂ ਬਹੁਤ ਵਧੀਆ ਦੇਖ ਰਹੇ ਨਾ, ਰੰਗ ਬਰੰਗੀਆਂ ਮੱਛੀਆਂ।
ਬਹੁਤ ਘੱਟ ਵੇਖਣ ਨੂੰ ਮਿਲਦੀ, ਵੈਸੇ ਤੇ ਵੇਖਿਆ ਨਹੀਂ ਮੈਂ, ਪਹਿਲੀ ਵਾਰੀ ਵੇਖਣ ਵੀ ਇੱਥੇ ਦੂਸਰੀ ਮਾਂ ਆਪਣਾ।
ਕਿੱਦਾਂ ਦਾ ਮਹਿਸੂਸ ਹੋ ਰਿਹਾ ਮੱਛੀਆਂ ਦੇਖ ਕੇ?
ਮਹਿਸੂਸ ਕੀ, ਮਹਿਸੂਸ ਹੀ ਮਹਿਸੂਸ ਆ, ਜੇ ਮੌਸਮ ਮਹਿਸੂਸ ਆ ਤੇ ਇਹ ਵੀ ਮਹਿਸੂਸ।
ਇਹ ਵਧੀਆ ਨਾ ਮੱਛੀਆਂ?
ਮੈਂ ਕਹਿੰਦਾ ਮੈਂ ਅੱਜ ਤੱਕ ਨਹੀਂ ਸਾਫ਼ ਛੱਡੋ, ਅੱਜ ਤੱਕ ਨਹੀਂ ਵੇਖੀ ਇੰਨੀ ਮੱਛੀਆਂ।
ਕਿੱਡੀਆਂ ਸਾਫ਼ ਨਾ, ਕਿੱਡੀਆਂ।
ਮੈਂ ਤਾਂ ਇੱਕੋ ਕਲਰ ਦੀ ਵੇਖੀ ਹੈ, ਬਰਾਊਨ ਕਾਲੀ। ਬਾਕੀ ਅੱਜ ਤੱਕ ਮੈਂ ਕਲਰ ਦੀ ਮੱਛੀ ਨਹੀਂ ਵੇਖੀ ਅੱਜ ਤੱਕ।
ਇਸ ਥਾਂ ਤੇ ਫਿਰ ਤੁਹਾਨੂੰ ਪਤਾ ਹੁੰਦੀ ਹੈ।
ਤੁਹਾਨੂੰ ਕਹਿੰਦਾ ਬਹੁਤ ਨਜ਼ਾਰਾ ਜੇ। ਮੈਂ ਹੁੰਦਾ ਮੈਂ ਵੀ ਜਿਹਦਾ ਵਿੱਚ ਹੀ ਛਾਲ ਮਾਰ ਕੇ ਮੈਂ ਵੀ ਇੱਥੇ ਤੈਰਾਂ। ਨਹੀਂ ਕਰ ਮੈਂ ਮੱਛੀ ਨਾਲ ਖੇਡਣਾ ਚਾਹੁੰਦਾ, ਉਹਨਾਂ ਨਾਲ ਪਿਆਰ ਕਰਨਾ ਚਾਹੁੰਦਾ ਉਹਨਾਂ ਨਾਲ, ਪਰ ਨਹੀਂ ਕਰ
ਤੂੰ ਮੱਛੀ ਬਣਨਾ ਚਾਹੁੰਦਾ? ਪਰ ਕਰੋ ਪਿਆਰ, ਮਹਾਰਾਜ ਜੀਵਾਂ ਨਾਲ ਪਿਆਰ ਕਰੋ, ਵਧੀਆ ਸਗੋਂ।
ਬਾਬਾ ਜੀ ਮਨਾ ਕਰਦੇ, ਮੈਂ ਤਾਂ ਵੜ ਜਾਂਦਾ ਅੰਦਰ।
ਬਾਬਾ ਜੀ ਨੇ ਭਾਜੀ ਮਨਾ ਕਰਨਾ ਹੀ ਹੈ, ਕਿਉਂਕਿ ਉਹ ਸਫਾਈ ਜ਼ਰੂਰੀ ਹੈ ਨਾ ਸਰੋਵਰ ਦੀ। ਸਫਾਈ ਨਹੀਂ ਰੱਖਦੇ ਕਈ ਤਾਂ। ਇੰਨੇ ਲੈਣਾ ਲੂਣਾ ਕੁਛ ਨਹੀਂ ਆ, ਦੁਕਾਨਾਂ ਤੇ ਵੇਖ ਵੂਖ ਕੇ ਬਸ ਵੇਖੀ ਜਾਣਾ ਦੁਕਾਨਾਂ ਵੱਲ। ਲੈਣਾ ਭਾਜੀ ਕੁਛ? ਬਾਬਾ ਜੀ, ਧਿਆਨ ਰੱਖਿਓ ਇਹਦਾ, ਜਿੱਥੇ ਵੀ ਕਿਤੇ ਖਲੋਵੇ ਮੁੰਡਾ ਧਿਆਨ ਰੱਖੋ। ਇਹ ਸਮਾਨ ਵੇਖਣਾ ਹੁੰਦਾ ਬਸ, ਪੁੱਛ ਪਾਛ ਕੇ ਤੇ ਘਰ ਘਰ ਚ ਲੈਣਾ। ਲੈਣਾ ਕੁਝ? ਕੀ?
ਸੋਚਣੇ ਬੱਚਿਆਂ ਵਾਸਤੇ।
ਸੋਚਦੇ ਰਹੋ ਤੁਸੀਂ, ਬੱਚੇ ਨੂੰ ਵੀ ਨਾਲ ਲਾਇਆ ਕਰੋਗੇ, ਬੱਚੇ ਨੂੰ ਘਰ ਛੱਡ ਆਉਂਦੇ ਜੋ। ਕੀ ਸੋਚਣੇ ਆ? ਲੱਲਾ, ਲੱਲਾ। ਗੱਡੀ ਲੱਲਾ, ਸਿੱਧੂ ਮੂਸੇ ਵਾਲੀ। ਪੱਕੀ ਪੁੱਕੀ ਲੱਲਾ।
ਦੇਖ ਸਕਦੇ ਪੱਖੀ ਚੱਲਦਾ ਹੈ ਮੁੰਡਾ, ਹਵਾ ਭਰ ਆਉਂਦੀ ਤਾਂ ਵੀ ਇਹਨੂੰ। ਜਨਾਨੀ ਤਾਂ ਵੀ ਤੈਨੂੰ ਗਾਲਾਂ ਹੀ ਪੈਂਦੀਆਂ, ਫਾਇਦਾ ਨਹੀਂ। ਜਨਾਨੀ ਕੋਲ ਗਾਲਾਂ ਹੀ ਪੈਂਦੀਆਂ ਤੈਨੂੰ, ਕੋਈ ਫਾਇਦਾ ਨਹੀਂ ਹੈਗਾ। ਰਹਿਣ ਦੇ, ਪੱਖੀ ਤੂੰ ਹੀ ਚੱਲਣੀ ਆ। ਬੱਤੀ ਗਈ ਤੈਨੂੰ ਘਾਟਾ ੜਾ ਮੰਮਾ, ਜਨਾਨੀ ਨੂੰ ਪੱਖੀ ਤੂੰ ਹੀ ਚੱਲ ਕੇ ਦੇਣੀ ਆ। ਉਹਨੇ ਤਾਂ ਬਹਿਣਾ ਕੁਰਸੀ ਰਮਾਨਾ ਸਮਝ ਨਹੀਂ, ਟੈਨਸ਼ਨ ਪਈ ਵਿਆਹ ਕਰਾ ਕੇ ਇਹਨੂੰ। ਸੋਨੂ ਲੱਗਣ ਦੇ ਪੂਰਾ, ਸੋਨੂ ਲੱਗਣ ਦੇ ਪੂਰਾ। ਧਿਆਨ ਦੇ ਸੋਨੂ ਪੂਰਾ ਲੱਗਣ।
ਆ ਕਿੰਨੇ ਬਾਬਾ ਜੀ ਬੰਦੂਕ?
ਬਾਬਾ ਜੀ ਰੇਟ ਦੱਸਿਓ ਮੁੰਡੇ ਨੂੰ, ਲੈਣੀ ਨਹੀਂ ਭਰਨੇ, ਲੈਣੀ ਨਹੀਂ ਭਰਨੇ, ਰੇਟ ਹੀ ਪੁੱਛਣਾ। ਚੱਲੇ ਚੈੱਕ ਕਰੋ ਜੀ, ਚੱਲੇ ਬੜੇ ਘੈਂਟ ਜੀ, ਪਿਆਰੇ ਪਿਆਰੇ।